ਮੈਂ ਤੇ ਢੀਂਡਸਾ ਸਾਬ੍ਹ ਇਕੱਠੇ MP ਵੀ ਰਹੇ, ਅੱਗੇ ਪਿੱਛੇ ਕੇਂਦਰੀ ਮੰਤਰੀ ਮੰਡਲ ਵਿੱਚ ਮੰਤਰੀ ਰਹੇ। ਮੈਨੂੰ ਯਾਦ ਹੁੰਦੀ ਹੈ, ਮਿਲਾਪੜੇ ਮਿਲਾਪੜੇ ਸੀ, ਵਿਸ਼ਿਆਂ ਨੂੰ ਜਾਣਦੇ ਸੀ। ਕੈਬਨਿਟ ਦੀਆਂ ਮੀਟਿੰਗਾਂ 'ਚ ਉਹ ਸਾਡੀ ਪਾਰਟੀ ਤੋਂ ਵੱਖਰੇ, ਮੈਂ ਉਹਨਾਂ ਤੋਂ ਵੱਖਰਾ ਸੀ, ਇੱਕ ਦੂਜੇ ਦੇ ਸਾਹਮਣੇ ਬਹਿੰਦੇ ਰਹੇ। ਰਾਜ ਸਭਾ 'ਚ ਵੀ ਮੈਂਬਰ ਸੀ। ਮੈਂ ਸਮਝਦਾ ਸਫਲ ਜੀਵਨ ਗੁਜ਼ਾਰਿਆ ਰਾਜਨੀਤੀ। ਰਾਜਨੀਤੀ 'ਚ ਉਹ ਚੰਗੇ ਬੰਦੇ ਉਹ ਹੁੰਦੇ ਆ ਜਿਹੜੇ ਉਲਾਮੇ ਨਾ ਰਹਿਣ ਤੇ ਜਿਨ੍ਹਾਂ ਉੱਤੇ ਦਾਮਨ ਪਾਕ ਰਹਿਣ ਦਾ ਵਿਸ਼ਵਾਸ ਬਣਿਆ। ਉਹ ਪੰਥਕ ਵੀ ਸਨ, ਰਾਜਨੀਤੀ ਨੂੰ ਗਹਿਰਾਈ ਨਾਲ ਸਮਝਣ ਵਾਲੇ ਵੀ ਸਨ। ਇੱਕ ਦੂਜੀਆਂ ਪਾਰਟੀਆਂ ਨਾਲ ਮੈਨੂੰ ਵੀ ਬਹੁਤ ਸ਼ੌਕ ਸੀ ਵੀ ਮਿਲਾਪ ਹੋਵੇ, ਮੈਂ ਰੱਖਿਆ। ਇਸੇ ਕਰਕੇ ਮੈਂ ਯੂਪੀ 'ਚ ਵੀ ਮਿਨਿਸਟਰ ਬਣ ਗਿਆ, ਇੱਥੇ ਵੀ ਬਣ ਗਿਆ, ਦੋ ਪ੍ਰਧਾਨ ਮੰਤਰੀਆਂ ਨਾਲ ਬਣ ਗਿਆ। ਤੇ ਮੈਂ ਉਹਨੂੰ ਸ਼ਰਧਾਂਜਲੀ ਭੇਟ ਕਰਦਾ, ਉਹ ਨੇਕ ਆਦਮੀ।
ਠੀਕ ਹੈ।
ਮੈਂ ਤੇ ਢੀਂਡਸਾ ਸਾਬ੍ਹ ਇਕੱਠੇ MP ਵੀ ਰਹੇ, ਅੱਗੇ ਪਿੱਛੇ ਕੇਂਦਰੀ ਮੰਤਰੀ ਮੰਡਲ ਵਿੱਚ ਮੰਤਰੀ ਰਹੇ। ਮੈਨੂੰ ਯਾਦ ਹੁੰਦੀ ਹੈ, ਮਿਲਾਪੜੇ ਮਿਲਾਪੜੇ ਸੀ, ਵਿਸ਼ਿਆਂ ਨੂੰ ਜਾਣਦੇ ਸੀ। ਕੈਬਨਿਟ ਦੀਆਂ ਮੀਟਿੰਗਾਂ 'ਚ ਉਹ ਸਾਡੀ ਪਾਰਟੀ ਤੋਂ ਵੱਖਰੇ, ਮੈਂ ਉਹਨਾਂ ਤੋਂ ਵੱਖਰਾ ਸੀ, ਇੱਕ ਦੂਜੇ ਦੇ ਸਾਹਮਣੇ ਬਹਿੰਦੇ ਰਹੇ। ਰਾਜ ਸਭਾ 'ਚ ਵੀ ਮੈਂਬਰ ਸੀ। ਮੈਂ ਸਮਝਦਾ ਸਫਲ ਜੀਵਨ ਗੁਜ਼ਾਰਿਆ ਰਾਜਨੀਤੀ। ਰਾਜਨੀਤੀ 'ਚ ਉਹ ਚੰਗੇ ਬੰਦੇ ਉਹ ਹੁੰਦੇ ਆ ਜਿਹੜੇ ਉਲਾਮੇ ਨਾ ਰਹਿਣ ਤੇ ਜਿਨ੍ਹਾਂ ਉੱਤੇ ਦਾਮਨ ਪਾਕ ਰਹਿਣ ਦਾ ਵਿਸ਼ਵਾਸ ਬਣਿਆ। ਉਹ ਪੰਥਕ ਵੀ ਸਨ, ਰਾਜਨੀਤੀ ਨੂੰ ਗਹਿਰਾਈ ਨਾਲ ਸਮਝਣ ਵਾਲੇ ਵੀ ਸਨ। ਇੱਕ ਦੂਜੀਆਂ ਪਾਰਟੀਆਂ ਨਾਲ ਮੈਨੂੰ ਵੀ ਬਹੁਤ ਸ਼ੌਕ ਸੀ ਵੀ ਮਿਲਾਪ ਹੋਵੇ, ਮੈਂ ਰੱਖਿਆ। ਇਸੇ ਕਰਕੇ ਮੈਂ ਯੂਪੀ 'ਚ ਵੀ ਮਿਨਿਸਟਰ ਬਣ ਗਿਆ, ਇੱਥੇ ਵੀ ਬਣ ਗਿਆ, ਦੋ ਪ੍ਰਧਾਨ ਮੰਤਰੀਆਂ ਨਾਲ ਬਣ ਗਿਆ। ਤੇ ਮੈਂ ਉਹਨੂੰ ਸ਼ਰਧਾਂਜਲੀ ਭੇਟ ਕਰਦਾ, ਉਹ ਨੇਕ ਆਦਮੀ।
ਠੀਕ ਹੈ।
ਮੈਂ ਤੇ ਢੀਂਡਸਾ ਸਾਬ੍ਹ ਇਕੱਠੇ MP ਵੀ ਰਹੇ, ਅੱਗੇ ਪਿੱਛੇ ਕੇਂਦਰੀ ਮੰਤਰੀ ਮੰਡਲ ਵਿੱਚ ਮੰਤਰੀ ਰਹੇ।
ਮੈਨੂੰ ਯਾਦ ਆਉਂਦੀ ਹੈ। ਮਿਲਾਪ ਦੇ ਮਿਲਾਪੜੇ ਸੀ, ਵਿਸ਼ਿਆਂ ਨੂੰ ਜਾਣਦੇ ਸੀ। ਕੈਬਨਿਟ ਦੀਆਂ ਮੀਟਿੰਗਾਂ 'ਚ ਉਹ ਸਾਡੀ ਪਾਰਟੀ ਤੋਂ ਵੱਖਰੇ, ਮੈਂ ਉਹਨਾਂ ਤੋਂ ਵੱਖਰਾ ਸੀ, ਇੱਕ ਦੂਜੇ ਦੇ ਸਾਹਮਣੇ ਬਹਿੰਦੇ ਰਹੇ। ਰਾਜ ਸਭਾ 'ਚ ਵੀ ਮੈਂਬਰ ਸੀ। ਮੈਂ ਸਮਝਦਾ ਸਫਲ ਜੀਵਨ ਗੁਜ਼ਾਰਿਆ ਰਾਜਨੀਤੀ। ਰਾਜਨੀਤੀ 'ਚ ਉਹ ਚੰਗੇ ਬੰਦੇ ਉਹ ਹੁੰਦੇ ਆ ਜਿਹੜੇ ਉਲਾਮੇ ਨਾ ਰਹਿਣ ਤੇ ਜਿਨ੍ਹਾਂ ਉੱਤੇ ਦਾਮਨ ਪਾਕ ਰਹਿਣ ਦਾ ਵਿਸ਼ਵਾਸ ਬਣੇ। ਉਹ ਪੰਥਕ ਵੀ ਸਨ, ਰਾਜਨੀਤੀ ਨੂੰ ਗਹਿਰਾਈ ਨਾਲ ਸਮਝਣ ਵਾਲੇ ਵੀ ਸਨ। ਇੱਕ ਦੂਜੀਆਂ ਪਾਰਟੀਆਂ ਨਾਲ ਮੈਨੂੰ ਵੀ ਬਹੁਤ ਸ਼ੌਕ ਸੀ ਵੀ ਮਿਲਾਪ ਹੋਵੇ, ਮੈਂ ਰੱਖਿਆ। ਇਸੇ ਕਰਕੇ ਮੈਂ ਯੂਪੀ 'ਚ ਵੀ ਮਿਨਿਸਟਰ ਬਣ ਗਿਆ, ਇੱਥੇ ਵੀ ਬਣ ਗਿਆ, ਦੋ ਪ੍ਰਧਾਨ ਮੰਤਰੀਆਂ ਨਾਲ ਬਣ ਗਿਆ। ਤੇ ਮੈਂ ਉਹਨੂੰ ਸ਼ਰਧਾਂਜਲੀ ਭੇਟ ਕਰਦਾ, ਉਹ ਨੇਕ ਆਦਮੀ।
ਠੀਕ ਹੈ।
ਠੀਕ ਹੈ।